ਸਤਿ ਸ਼੍ਰੀ ਅਕਾਲ ਸਾਧ ਸੰਗਤ ਜੀ। ਅੱਜ ਅਸੀਂ ਚੱਲੇ ਹਾਂ ਸੁਲਤਾਨਪੁਰ ਲੋਧੀ ਏਰੀਆ ਆਹਲੀਵਾਲ ਪਿੰਡ ਦੇ ਵਿੱਚ ਮਿੱਟੀ ਦੀ ਸੇਵਾ ਲੈ ਕੇ। ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਉਸ ਕਾਰਨ ਸੁਲਤਾਨਪੁਰ ਲੋਧੀ ਏਰੀਆ ਵੀ ਪਾਣੀ ਨਾਲ ਬਹੁਤ ਪ੍ਰਭਾਵਿਤ ਹੋ ਰਿਹਾ ਹੈ।
ਮਿੱਟੀ ਦੀਆਂ ਟਰਾਲੀਆਂ ਖਾਲੀ ਬੋਰੇ ਭਰੇ ਬੋਰੇ ਸੰਗਤਾਂ ਲੈ ਕੇ ਪਹੁੰਚਣ ਡਈਆਂ ਆਹਲੀ ਕਲਾਂ ਨਗਰ ਦੇ ਵਿੱਚ। ਹੁਣ ਇਹ ਸੰਗਤ ਸਾਰੀ ਮਾਝੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ, ਨੌਸ਼ਹਿਰਾ ਪੰਨੂਆਂ ਪਿੰਡ ਸਾਰਿਆਂ ਵੀਰਾਂ ਦਾ ਤੇ ਲਾਗੇ ਲਾਗੇ ਦੇ ਪਿੰਡਾਂ ਦੇ ਜਵਾਨ ਵੀ ਆ ਸਾਰੇ। ਸਾਰੇ ਵੀਰ ਆਪਣੇ ਵਾਸਤੇ ਪੰਦਰਾਂ ਵੀਹ ਟਰਾਲੀਆਂ ਮਿੱਟੀ ਦੀਆਂ ਲੈ ਕੇ ਪਹੁੰਚੇ ਆ ਆਹਲੀ ਕਲਾਂ ਨਗਰ ਦੇ ਵਿੱਚ। ਸਾਰਾ ਆਹਲੀ ਕਲਾਂ ਨਗਰ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਇਹਨਾਂ ਦਾ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ। ਤੇ ਇਦਾਂ ਹੀ ਆਪਾਂ ਜਿੱਦਣ ਆਪਾਂ ਬੰਨ ਆਪਾਂ ਬੰਨਣਾ ਵਾ, ਪਾਣੀ ਦਾ ਧਰਾਅ ਜਿਹੜਾ ਥੋੜਾ ਜਿਹਾ ਘਟ ਗਿਆ, ਉਦਣ ਇਦਾਂ ਹੀ ਸੰਗਤ ਲੈ ਕੇ ਉਦਣ ਆਪਾਂ ਨੂੰ ਮੈਨ ਪਾਵਰ ਦੀ ਵੀ ਲੋੜ ਆ, ਬੰਦੇ ਜਿਹੜੇ ਬੋਰੇ ਚੁੱਕਣ ਵਾਲੇ, ਨਾਲ ਕਈਆਂ ਨਾਲ ਬੋਰੇ ਭਰਨ ਵਾਲੇ, ਕਿਉਂਕਿ ਮਾਝਾ ਏਰੀਆ ਜਿਹੜਾ ਅੱਗੇ ਹੀ ਆਪਾਂ ਵੇਖਦੇ ਆ ਵੀ ਸੇਵਾ ਕਰਨ ਦੇ ਵਿੱਚ ਜਾਂ ਹੋਰ ਵੀ ਕਿਸੇ ਕੰਮ ਦੇ ਵਿੱਚ ਨਾ ਸਭ ਤੋਂ ਅੱਗੇ ਹੋ ਕੇ ਸਾਥ ਦਿੰਦਾ ਵਾ। ਤੇ ਅੱਜ ਵੀ ਤੇ ਐਤਕੀ ਵੀ ਇਹਨਾਂ ਹੜ੍ਹਾਂ ਦੇ ਵਿੱਚ ਵੀ ਆਪਦਾ ਸਬੂਤ ਦਿੱਤਾ ਵਾ ਵੀ ਮਾਝਾ ਏਰੀਆ ਭਾਵੇਂ ਲੜਾਈ ਹੋਵੇ, ਭਾਵੇਂ ਕੋਈ ਆਪਾਂ ਸੜਕਾਂ ਰੋਕਣੀਆਂ ਹੋਣ, ਇਹ ਅੱਗੇ ਤਤਪਰਤਾ ਹੀ ਰਹਿੰਦੇ ਆ। ਤੇ ਐਰਕੀ ਵੀ ਇਹਨਾਂ ਨੇ ਸਾਰੇ ਵੀਰਾਂ ਨੇ ਸਾਥ ਦਿੱਤਾ ਵਾ। ਸਾਰਾ ਆਹਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਸਕਦੇ ਤੁਸੀਂ ਸੁਲਤਾਨਪੁਰ ਲੋਧੀ ਏਰੀਆ ਆਹਲੀ ਕਲਾਂ ਦਾ ਬੰਨ ਹੈ। ਲੋਕਾਂ ਦੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ। ਅੱਗੇ ਵੀ ਉਹਨਾਂ ਨੂੰ ਕੋਈ ਆਸ ਨਹੀਂ ਰਹੀ, ਕਿਉਂਕਿ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਕਿੰਨੇ ਫੁੱਟ ਰੇਤਾ ਚੜ੍ਹ ਜਾਣੀ, ਉਹਨੂੰ ਲਾਉਂਦਿਆਂ ਕਿੰਨਾ ਟਾਈਮ ਲੱਗ ਜਾਣਾ। ਕਣਕ ਦੀ ਵੀ ਆਸ ਨਹੀਂ ਰਹੀ ਹੁਣ, ਬਹੁਤ ਹੀ ਮਾੜੇ ਹਾਲਾਤ ਆ। ਵਾਹਿਗੁਰੂ ਨੇ ਚਲੋ ਨੁਕਸਾਨ ਹੋਣੋਂ ਬਚਾਇਆ। ਰਸਤੇ ਵਿੱਚ ਸੜਕ ਬੈਠ ਗਈ, ਇਹ ਟਰਾਲੀ ਇੱਕ ਬੰਨਿਓ ਥੱਲੇ ਬਹਿ ਗਈ। ਚਲੋ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ। ਤੇ ਫਿਰ ਵੀ ਸੜਕਾਂ ਦਾ ਬਹੁਤ ਹੀ ਮੰਦਾ ਹਾਲ ਹੁੰਦਾ ਜਾਂਦਾ ਪਾਣੀ ਨਾਲ, ਮਿੱਟੀ ਪੋਲੀ ਹੋਣ ਕਰਕੇ ਥੱਲੇ। ਆਹ ਦੇਖ ਸਕਦੇ ਤੁਸੀਂ ਸੱਪ, ਪਾਣੀ 'ਚ ਵੀ ਬਹੁਤ ਜੀਵ ਜੰਤੂ ਆ, ਇਹਨਾਂ ਦਾ ਵੀ ਖਿਆਲ ਰੱਖਣਾ ਪੈਣਾ ਥੋੜ੍ਹਾ ਧਿਆਨ ਨਾਲ ਪਾਣੀ ਦੇ ਵਿੱਚ। ਆਹ ਦੇਖ ਸਕਦੇ ਤੁਸੀਂ। ਸੇਵਾ ਵੱਲੋਂ ਪੰਜਾਬੀ ਕੋਈ ਕਮੀ ਨਹੀਂ ਛੱਡ ਦਿੰਦਾ। ਸੇਵਾ ਹਰ ਇੱਕ ਚੀਜ਼, ਰਾਸ਼ਨ ਪਾਣੀ, ਚਾਰਾ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚਣ ਡਿਆ। ਧੰਨ ਧੰਨ ਕਰਾਤੀ। ਪਰ ਕਈ ਲੋਕ ਜਿਹੜੇ ਅੰਦਰ ਭਰੀ ਜਾ ਰਹੇ, ਉਹਨਾਂ ਲਈ ਗਲਤ ਗੱਲ ਆ। ਬਹੁਤ ਦੂਰੋਂ ਦੂਰੋਂ ਲੋਕੀ ਮਿੱਟੀ ਦੀ ਸੇਵਾ, ਰਾਸ਼ਨ ਦੀ ਸੇਵਾ, ਚੋਕਰ ਦੀ ਸੇਵਾ, ਮੱਝਾਂ ਦੇ ਚਾਰੇ ਦੀ ਸੇਵਾ ਬਹੁਤ ਲੋਕੀ ਸ਼ਰਧਾ ਨਾਲ ਕਰ ਰਹੇ ਆ। ਰਾਸ਼ਨ ਪਾਣੀ ਵੱਲੋਂ ਧੰਨ ਧੰਨ ਹੋ ਗਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੰਨਾ ਵੱਡਾ ਆਪਾਂ ਨੂੰ ਸੰਕਟ ਪਿਆ, ਉਨੀ ਵੱਡੀ ਵਾਹਿਗੁਰੂ ਨੇ ਕਿਰਪਾ ਕਰਕੇ ਸੰਗਤ ਨੂੰ ਪ੍ਰੇਰਨਾ ਦਿੱਤੀ ਆ। ਜਿੰਨਾ ਵੀ ਨੁਕਸਾਨ ਹੋਇਆ, ਆਪਾਂ ਨੂੰ ਸਾਰਾ ਭੁਲਾਤਾ ਇਹਨਾਂ ਭਰਾਵਾਂ ਨੇ। ਜੋ ਭਰਾਵਾਂ ਨੇ ਜਜ਼ਬਾ ਵਿਖਾਇਆ, ਜੋ ਆਪਣਾ ਦੁੱਖ ਦਰਦ ਸਮਝਿਆ ਨਾ, ਉਹਦੇ ਬਰਾਬਰ ਆਪਣੇ ਝੋਨੇ ਮਰੇ ਤੁਸ ਵੀ ਨਹੀਂ। ਜ਼ਿੰਦਗੀ ਦੇ ਵਿੱਚ ਕੋਈ ਵੀ ਬੰਦਾ ਨਹੀਂ ਜਿਹਦਾ ਨੁਕਸਾਨ ਨਾ ਹੋਵੇ। ਪਰ ਆਹ ਭਰਾ ਨੌਸ਼ਹਿਰਾ ਪੰਨੂਆਂ, ਅੰਮ੍ਰਿਤਸਰ ਤਰਨਤਾਰਨ ਜ਼ਿਲ੍ਹੇ ਤੋਂ ਪੱਚੀ ਟਰਾਲੀਆਂ ਮਿੱਟੀ ਦੀਆਂ ਆਪ ਲੈ ਕੇ, ਲੱਦ ਕੇ ਲੈ ਕੇ ਆਏ ਆ। ਮਿੱਟੀ ਮੁੱਲ ਮਿਲਣੀ, ਕਦੋਂ ਲੱਭਣੀ, ਲੱਦਣਾ ਤੇ ਲੱਦ ਕੇ ਲੈ ਕੇ ਆਉਣਾ ਟਰੈਕਟਰ ਤੇ ਘੱਟੋ ਘੱਟ ਦਸ, ਪੰਦਰਾਂ, ਵੀਹ ਹਜ਼ਾਰ ਰੁਪਏ ਤੋਂ ਘੱਟ ਟਰਾਲੀ ਨਹੀਂ ਪੈਂਦੀ, ਤੇ ਪੱਚੀ ਟਰਾਲੀਆਂ ਦੱਸੋ ਕਿੰਨੇ ਦੀਆਂ। ਤੇ ਦੂਜੀ ਹਿੰਮਤ, ਇਹਨਾਂ ਦੀ ਹਿੰਮਤ ਤੇ ਇਹਨਾਂ ਦੀ ਮਿਹਨਤ ਤੇ ਇਹਨਾਂ ਦਾ ਜਜ਼ਬਾ। ਵਾਹਿਗੁਰੂ ਸਾਰੇ ਬੱਚਿਆਂ ਨੂੰ ਸਬਰ, ਸੰਤੋਖ, ਨੇਕ ਕਰਮ, ਤੰਦਰੁਸਤੀ ਤੇ ਸ਼ੁਭ ਕਰਮ ਆਹ ਸੇਵਾ ਦੀ ਭਾਵਨਾ ਬਣਾਈ ਰੱਖੇ, ਗਾਂਹ ਤੋਂ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਭਾਈ ਅੰਮ੍ਰਿਤਪਾਲ ਦੀ ਪਾਰਟੀ ਵੀ ਬਹੁਤ ਸੇਵਾ ਕਰ ਰਹੀ ਹੈ। ਹਰ ਜਗ੍ਹਾ 'ਤੇ ਕੈਂਪ ਲੱਗੇ ਹੋਏ ਨੇ, ਬਹੁਤ ਜ਼ਿਆਦਾ ਸੇਵਾ ਨਿਭਾ ਰਹੀ ਹੈ ਹਰੇਕ ਪਿੰਡ ਦੇ ਵਿੱਚ।